ਲੁਧਿਆਣਾ ਦੇ ਸਿਵਲ ਹਸਪਤਾਲ ਦੇ ਬਾਹਰ ਅਤੇ ਅੰਦਰ ਉਸ ਸਮੇਂ ਸਹਿਮ ਦਾ ਮਾਹੌਲ ਬਣਦਾ ਹੋਇਆ ਨਜ਼ਰ ਆਇਆ, ਜਦੋਂ ਆਪਸ ਵਿੱਚ ਉਲਝੀਆਂ ਹੋਈਆਂ ਦੋ ਧਿਰਾਂ ਦੇ ਜ਼ਖਮੀ ਹੋਏ ਲੋਕ ਹਸਪਤਾਲ ਪਹੁੰਚੇ। ਦੱਸਿਆ ਜਾ ਰਿਹਾ ਹੈ ਕਿ ਕਿਸੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋ ਧਿਰਾਂ ਆਪਸ ਵਿੱਚ ਉਲਝ ਗਈਆਂ, ਜਿਸ ਦੌਰਾਨ ਦੋਵੇਂ ਧਿਰਾਂ ਦੇ ਕੁਝ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਜੇਰੇ ਇਲਾਜ ਲਈ ਲਿਆਂਦਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਹਿਲੀ ਧਿਰ ਦੇ ਨੌਜਵਾਨ ਅੰਕਿਤ ਨੇ ਦੂਜੀ ਧਿਰ ਤੇ ਧੱਕਾਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਨੇ।
ਭਾਈ, ਮੇਰਾ ਨਾਮ ਅੰਕਿਤ ਹੈਗਾ ਵਾ। ਤੇ ਮੈਂ ਮਸਲਾ ਇਹ ਸੀਗਾ ਜੀ, ਇੱਕ ਮੁੰਡਾ ਸੀਗਾ ਇਹਨਾਂ ਇਹਨਾਂ ਦੇ ਮਤਲਬ ਸਾਡੇ ਮਹੱਲੇ ਦਾ ਹੀ, ਉਹ ਕਿਤੇ ਲੰਘ ਰਿਹਾ ਹੋਣਾ, ਮੇਰਾ ਬ੍ਰਦਰ ਮੋਟਰਸਾਈਕਲ ਤੇ ਆ ਰਿਹਾ ਸੀਗਾ।
ਕਿਹੜੀ ਜਗ੍ਹਾ?
ਦਾਣਾ ਮੰਡੀ ਰੋੜਾ ਪੈਲਸ। ਸੂਰਜ ਜਿਹੜਾ ਅੰਦਰ ਹੈਗਾ ਜੀ, ਉਹ ਸੀਰੀਅਸ ਹੈਗਾ। ਇਹਨਾਂ ਨੇ ਕੀ ਕੀਤਾ, ਪਹਿਲਾਂ ਬਹਿਸ ਬੂਸ ਕੀਤੀ, ਇਹ ਗਾਲਾਂ ਗੁਲਾਂ ਕੱਢਣ ਲੱਗੇ ਜੀ। ਉਹ ਮੁੰਡਾ ਛੋਟਾ, ਉਹਨੇ ਇਹ ਮੇਰੇ ਬ੍ਰਦਰ ਨੇ ਕਿਹਾ ਕਿ ਚੱਲ ਮੈਂ ਤੇਰੀ ਮੰਮੀ ਕੋਲੇ ਜਾ ਕੇ ਆਨਾ। ਉਹ ਘਰੇ ਗਿਆ ਜੀ। ਅੱਗੇ ਉਹ ਇਹ ਇਹ ਮੁੰਡਾ ਪਤਾ ਕੀ ਕਹਿੰਦਾ? ਕਹਿੰਦਾ ਤੂੰ ਮੇਰੇ ਘਰੇ ਜਾ ਕੇ ਕੀ ਕਰ ਲੇਗਾ, ਮੇਰੇ ਮੈਂ ਘਰਦਿਆਂ ਨੂੰ ਐਂ ਕਰਕੇ ਆਇਆ ਵਾ, ਮੇਰੇ ਬਾਰੇ ਬੋਲ ਕੇ ਆਇਆ ਵਾ। ਇਹ ਕਹਿੰਦਾ ਜੀ ਠੀਕ ਆ, ਮੈਂ ਤਾਂ ਜੋ ਕਹਿਣਾ ਸੀਗਾ ਕਹਿ ਤਾ ਤੇਰੇ ਘਰੇ ਜਾ ਕੇ। ਅੱਗੋਂ ਉਹ ਮੁੰਡਾ ਜਿਹੜਾ ਆਇਆ ਵਾ, ਜਿਹਦੇ ਨਾਲ ਲੜਾਈ ਹੋਈ ਸੀ, ਉਹ ਪੱਚੀ ਤੀਹ ਮੁੰਡੇ ਇਕੱਠੇ ਕਰਕੇ ਲਿਆਇਆ ਜੀ, ਵੱਡੇ ਵੱਡੇ ਦਾਤ। ਮੈਂ ਆਪ ਦੇਖਿਆ ਵਾ, ਇਹਨਾਂ ਦੀ ਵੀਡੀਓ ਬਣੀ ਹੋਈ ਆ ਸੈਲੀਬ੍ਰੇਸ਼ਨ ਪਲਾਜ਼ਾ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਇਹ ਕਿੱਦਾਂ ਪੱਚੀ ਤੀਹ।
ਕੁੜੀ ਦਾ ਮਸਲਾ ਦੱਸ ਰਹੇ।
ਇਹ ਤਾਂ ਜੀ ਪਤਾ ਹੀ ਨਹੀਂ ਕਿਹੜੀ ਗੱਲ ਚੱਕ ਰਿਹਾ, ਕੋਈ ਕੁੜੀ ਵਾਲਾ ਨੰਬਰ ਨਹੀਂ ਹੈਗਾ, ਉਹ ਪਤਾ ਨਹੀਂ ਕਦ ਦੀ ਗੱਲ ਆ, ਇਹਨੂੰ ਤਾਂ ਯਾਦ ਨਹੀਂ ਹੈਗਾ, ਪਤਾ ਨਹੀਂ ਕਿਹੜੀ ਗੱਲ ਚੱਕੀ ਜਾਂਦੇ ਆ। ਇੱਦਾਂ ਦਾ ਕੋਈ ਨੋਸਨ, ਬਸ ਉਹੀ ਗੱਲ ਜਿਹੜੀ ਮੈਂ ਦੱਸੀ ਆ।
ਹਥਿਆਰ ਕੀ ਸੀ ਉਹਨਾਂ ਕੋਲ?
ਹਥਿਆਰ ਇਹਨਾਂ ਕੋਲੇ ਕਿਰਪਾਨਾਂ ਸੀਗੇ ਔਰ ਲੰਬੇ ਲੰਬੇ ਦਾਂ ਸੀਗੇ ਵੱਡੇ, ਮੈਂ ਆਪ ਅੱਖੋਂ ਦੇਖਿਆ।
ਪਰ ਉਹ ਕਹਿੰਦੇ ਸਾਡੀ ਕੁੜੀ ਨੂੰ ਨੰਬਰ ਦਿੱਤਾ ਗਿਆ ਕਹਿੰਦੇ।
ਇਹ ਤਾਂ ਗੱਲ ਮੈਨੂੰ ਪਤਾ ਨਹੀਂ ਜੀ, ਕੁੜੀ ਵਾਲਾ ਸਿਸਟਮ ਤਾਂ ਸਾਨੂੰ ਵੀ ਨਹੀਂ ਪਤਾ ਕਿੱਥੋਂ ਆ ਗਿਆ ਮੌਕੇ ਤੇ।
ਸੀਸੀਟੀਵੀ ਵਗੈਰਾ ਲੱਗੀ ਮੌਕੇ ਤੇ?
ਹਾਂ, ਮੌਕੇ ਤੇ ਸੀਸੀਟੀਵੀ ਲੱਗੇ ਹੈਗਾ ਜੀ, ਜਿੱਥੇ ਮੈਂ ਕੰਮ ਕਰਦਾ ਉੱਥੇ ਵੀ ਸੀਸੀਟੀਵੀ ਹੈਗੇ ਵਾ। ਮੈਂ ਸਾਹਮਣੇ ਹੀ ਕੰਮ ਕਰਦਾ ਜਿੱਥੇ ਲੜਾਈ ਹੋਈ ਆ, ਤੇ ਇਹ ਸੈਲੀਬ੍ਰੇਸ਼ਨ ਜਿੱਥੇ ਇਹਨਾਂ ਨੇ ਕੁੱਟਿਆ ਵਾ, ਉੱਥੇ ਦੀ ਵੀ ਵੀਡੀਓ ਹੈਗੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੰਗ ਇਹੀ ਆ ਜੀ, ਸਾਨੂੰ ਇਨਸਾਫ ਚਾਹੀਦਾ ਵਾ।
ਕੰਪਲੇਂਟ ਲਿਖਾਤੀ?
ਕੰਪਲੇਂਟ ਕਰਾਈ ਹੈ ਜੀ ਡਿਵੀਜ਼ਨ ਥਾਣੇ ਛੇ ਛੇ।
ਉਧਰ ਜਦੋਂ ਦੂਜੀ ਧਿਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪਹਿਲੀ ਧਿਰ ਤੇ ਕਿਸੇ ਵਿਆਹ ਦੇ ਵਿੱਚ ਭੂਆ ਦੀ ਕੁੜੀ ਨੂੰ ਨੰਬਰ ਫੜਾਉਣ ਦੇ ਮੁੰਡੇ ਤੇ ਇਲਜ਼ਾਮ ਲਗਾਏ ਹਨ। ਉਹਨਾਂ ਨੇ ਕਿਹਾ ਕਿ ਜਿਸ ਕਾਰਨ ਇਹ ਝਗੜਾ ਹੋਇਆ।
ਕੱਲਾ ਬੱਚਾ ਸੂਰਜ ਟੋਕਾ ਉਹਨੇ ਮੇਰੇ ਵਿੱਚ ਕਿਹਾ, ਦੇਖੂਗਾ ਤੁਹਾਨੂੰ ਪਤਾ, ਬੱਚਾ ਵੀ ਮੈਂ ਹੀ ਉਹਨੂੰ ਉਹਦੇ ਉੱਪਰ ਨਾ ਸੀਟੀ ਕੈਮਰੇ ਅੰਦਰ ਵਿੱਚ ਚੈੱਕ ਕਰ ਲਓ, ਉਹਨੂੰ ਮੈਂ ਹੀ ਬਚਾਇਆ, ਉੱਪਰ ਪੈ ਗਿਆ ਉਹਦੇ, ਮੈਂ ਮੇਰੇ ਬੱਚੀਆਂ ਮੇਰੇ ਬੱਚੀਆਂ ਨੇ, ਮੈਂ ਹੀ ਉਹਨੂੰ ਬਚਾਇਆ। ਪਰ ਗੱਲ ਤਾਂ ਸੂਰਜ ਦੀ ਹੈ ਵੀ ਤੂੰ ਕੰਮ ਧੰਦਾ ਕਰਦਾ ਆਪਦੇ ਘਰੇ ਆ ਜਾ, ਫੁਕਰਾਬੰਦੀ ਕਰਦਾ ਮੁੰਡੇ ਨਾਲ, ਬਰਥਡੇ ਮਨਾ ਸਰਿਆਮ ਗਰਾਊਂਡ ਦੇ ਵਿੱਚ ਸੌ ਬੰਦੇ ਬੁਲਾਉਂਦਾ, ਗੁੰਡੇ ਬੁਲਾਉਂਦਾ ਸ਼ਹਿਰ ਦੇ ਕਿ ਵੀ ਮੇਰੀ ਬਣੇ ਦਬਸ। ਜਿਹਦਾ ਵੱਡਾ ਪਰਿਵਾਰ ਹੋਵੇ ਕਿਹੜਾ ਡਰਦਾ ਯਾਰ? ਜਿਹਦਾ ਵੱਡਾ ਪਰਿਵਾਰ ਹੋਵੇ ਕੋਈ ਡਰਦਾ? ਕੋਈ ਬੰਦਾ ਨਹੀਂ ਡਰਦਾ ਬਈ। ਹੁਣ ਭੈਣ ਧੀ ਕੋਈ ਛੱਡੂਗਾ ਔਰ ਰਿਸ ਰਹਿੰਦੀ ਹੈ ਵੀਰੇ। ਸੋ
ਲੜਕੀ ਨਾਲ ਛੇੜਛਾੜ ਦਾ ਮਾਮਲਾ?
ਨੰਬਰ ਤੇ ਨੰਬਰ ਤੇ ਨੰਬਰ ਤੇ ਨੰਬਰ, ਫੋਨ ਨੰਬਰ ਦਿੱਤੇ ਸੀਗਾ।
ਭਾਈ, ਪਹਿਲਾਂ ਨੰਬਰ ਦਿੱਤਾ ਸੀ।
ਆ ਸੁਣੋ, ਇਹ ਲੜਾਈ ਲੜਾਈ ਦੀ ਹੈ।
ਮੈਂ ਦੱਸਦਾ ਵਾਂ।
ਇਹ ਲੜਾਈ ਦੀ ਹੈ।
ਉਹ ਪਹਿਲਾਂ ਇਹਨਾਂ ਨੇ ਨੰਬਰ ਦਿੱਤਾ ਸੀ।
ਹਾਂਜੀ।
ਮੇਰੀ ਅਠਾਰਾਂ ਸਾਲ ਹੋਣ ਵਾਲਾ ਮਾਰਚ 'ਚ।
ਇਹ ਲੜਾਈ ਉਹਨਾਂ ਦੀ ਹੈ।
ਮੇਰਾ ਨਾਮ ਵਿਸ਼ੂ ਹੈ ਜੀ।
ਜੀ, ਕੀ ਕੀ ਮਸਲਾ ਕੀ ਹੈ, ਕੀ ਮਾਮਲਾ ਕੀ ਹੋਇਆ, ਕਿਹੜੀ ਜਗ੍ਹਾ ਹੋਇਆ?
ਤਾਂ ਪਹਿਲਾਂ ਇਹਨਾਂ ਨੇ ਸਭ ਤੋਂ ਪਹਿਲਾਂ ਸਾਡੇ ਨਾ ਭੂਆ ਦੀ ਕੁੜੀ ਆਈ ਹੋਈ ਸੀ, ਵਿਆਹ ਸੀਗਾ ਸਾਡੇ ਘਰੇ, ਮੇਰੀ ਭੈਣ ਦਾ ਵਿਆਹ ਸੀਗਾ। ਉਦੋਂ ਇੱਕ ਅੰਕਿਤ ਨਾਂ ਦਾ ਮੁੰਡਾ ਸੀਗਾ, ਉਹਨੇ ਮੇਰੀ ਭੈਣ ਨੂੰ ਨੰਬਰ ਦਿੱਤਾ। ਅਸੀਂ ਫੋਨ ਕੀਤਾ ਤਾਂ ਸੂਰਜ ਬੋਲਿਆ, ਕਹਿੰਦਾ ਮੰਡੀ 'ਚ ਖੜਾ, ਆ ਜਾਓ। ਤਾਂ ਇਹਨਾਂ ਨੇ ਸਾਡੇ ਨਾਲ ਹੱਥ ਪਈ। ਉਸ ਦਿਨ ਸਾਡੇ ਪੰਚਾਇਤੀ ਫੈਸਲਾ ਹੋ ਗਿਆ ਸੀ। ਉਸ ਦਿਨ ਪੁਲਿਸ ਦਾ ਇਹਨਾਂ ਨੇ ਪਰਚਾ ਕਰਾਇਆ ਸੀ। ਉਹ ਤੋਂ ਬਾਅਦ ਮੈਂ ਨਾ ਆਰਾਮ ਨਾਲ ਆ ਰਿਹਾ ਸੀ, ਤਾਂ ਕੀ ਹੋਇਆ, ਇਹਨੇ ਮੋਟਰਸਾਈਕਲ ਮਾਰ ਰਿਹਾ ਮੇਰੇ ਵਿੱਚ। ਮੈਂ ਕਿਹਾ ਵੀਰੇ ਦੇਖ ਲਾ। ਇਹਨੇ ਮੈਨੂੰ ਕਹਿੰਦਾ ਕਹਿੰਦਾ ਮੈਂ ਤੇਰੇ ਲੱਤ ਮਾਰੂੰਗਾ, ਮੇਰੇ ਵੱਲ ਨੂੰ ਚਪੇੜਾ ਕਰਨ ਲੱਗਿਆ। ਮੈਂ ਆਪਣੇ ਭਰਾ ਨੂੰ ਕਿਹਾ, ਮੈਂ ਕਿਹਾ ਵੀਰੇ ਇੱਦਾਂ ਇੱਦਾਂ ਕਹਿ ਰਿਹਾ ਵਾ, ਮੈਂ ਕਿਹਾ ਗੱਲ ਕਰ ਲੈ ਸੂਰਜ ਵੀਰੇ। ਕਹਿੰਦਾ ਮੈਂ ਨਹੀਂ ਕਰਦਾ ਕਿਸੇ ਭੈਣ ਗੱਲ, ਮੇਰੀ ਗੱਲ ਕਰਾਓ। ਇਹੀ ਗੱਲ ਹੋਈ ਹੈ। ਬਾਅਦ ਚ ਇਹ ਮੁੰਡੇ ਮਾਂਡੇ ਇਕੱਠੇ ਕਰਕੇ ਇਹਨਾਂ ਨੇ ਸਾਡੇ ਘਰੇ ਗੇਟ ਗੁੱਟ ਪਾੜੇ ਆ। ਬਾਅਦ ਚ ਅਸੀਂ ਇਹਨਾਂ ਦੇ ਮਾਰਿਆ ਨੇ ਭਾਈ, ਬਸ ਇੰਨੀ ਗੱਲ ਹੈ।
ਦੋਵੇਂ ਧਿਰਾਂ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾ ਰਹੀਆਂ ਹਨ। ਦੂਜੇ ਪਾਸੇ ਇਸ ਮਾਮਲੇ ਦੀ ਪੁਲਿਸ ਨੇ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਜਾਂਚ ਅਤੇ ਘਟਨਾ ਸਥਾਨ ਤੇ ਲੱਗੇ ਸੀਸੀਟੀਵੀ ਕੈਮਰੇ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਆਖਿਰ ਗਲਤੀ ਕਿਸ ਦੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।